ਹallelujah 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 ਮੇਰਾ ਨਾਮ ਮੈਜੂਲ ਮਤੀ ਹੈ ਗਲੋਬਲ ਐਕਸ਼ਨ ਕਮੇਟੀ ਜਲਾ ਵਾਈਸ ਪ੍ਰਧਾਨ ਆ ਔਰ ਤੁਹਾਡੇ ਮਾਦੀ ਮਰਜੀਏ ਮੈਂ ਦੱਸਣਾ ਚਾਹੁੰਦਾ ਹੈ ਕਿ ਜੋ ਸ਼ਰਾਪਤੀ ਅਨਸਰ ਜੋ ਬਾਾਰ ਬਾਰ ਮਸੀਹ ਟਾਰਗੇਟ ਕਰਦੇ ਨੇ ਔਰ ਇਸੇ ਤਰ੍ਹਾਂ ਹੀ ਜੋ ਬਾਦਸ਼ਾਹ ਰੈਪਰ ਹੈ ਸਿੰਗਰ ਹੈ ਇਹਨੇ ਬਹੁਤ ਹੀ ਵਰਲਡ ਜਿਹੜੇ ਗਲਤ ਯੂਜ਼ ਕੀਤੇ ਨੇ ਔਰ ਪੂਰੇ ਮਸੀਹ ਭਾਈਚਾਰੇ ਦੇ ਦਿਲ ਨੂੰ ਜੱਜ ਨੂੰ ਔਰ ਬਲੁੰਦਰੇ ਗਏ ਨੇ ਜਾਂ ਦੇਵ ਲੁੰਦਰੇ ਗਏ ਨੇ ਕਿਉਂਕਿ ਇਹਨਾਂ ਨੇ ਲੈਬਲ ਦੂ ਇੱਕ ਪਾਸਪੋਰਟ ਦੱਸਿਆ ਔਰ ਜੱਜ ਨੂੰ ਆਪਣਾ ਕਾਰ ਦੱਸਿਆ ਔਰ ਬਹੁਤ ਹੀ ਖਦ ਕਰਕੇ ਇੱਕ ਲਫਜ਼ ਜਿਹੜਾ ਵਾ ਬੋਲਿਆ ਜਾਂਦਾ ਹੈ ਬਹੁਤ ਗਲਤ ਵਰਡ ਆ ਜਿਹੜਾ ਉਸ ਰੈਪਰ ਨੇ ਬੋਲਿਆ ਔਰ ਅਸੀਂ ਨੈਸ਼ਨਲ ਪ੍ਰੈਜ਼ੀਡੈਂਟ ਜਤਿੰਦਰ ਸਿੰਘ ਗੌਰਵ ਜੀ ਦੇ ਨਿਰਦੇਸ਼ਾਂ ਦੇ ਅਨੁਸਾਰ ਇਹ ਜਗ੍ਹਾ ਤੇ ਮੰਗ ਪੱਤਰ ਲਈ ਆਏ ਆ ਔਰ ਕਾਨੂੰਨ ਦੇ ਗਾਰੇ ਮੰਗ ਰੱਖਿਆ ਕਿ 2 ਦਿਨ ਦੇ ਵਿੱਚ ਇਹਦੇ ਉੱਪਰ ਪਰਚਾ ਕੱਟਿਆ ਜਾਵੇ ਜੇ ਪ੍ਰਸ਼ਾਸਨ ਇਹਦੇ ਉੱਪਰ ਪਰਚਾ ਨਹੀਂ ਕੱਟਦਾ ਤੇ ਅਸੀਂ ਅਗਲੀ ਰਣਨੀਤੀ ਜਿਹੜੀ ਆਪਣੇ ਪ੍ਰਧਾਨ ਜੀ ਦੇ ਨਾਲ ਨੈਸ਼ਨਲ ਜਗੰਦਰ ਸਿੰਘ ਗੌਰਵ ਜੀ ਉਹਨਾਂ ਦੇ ਨਾਲ ਮੀਟਿੰਗ ਕਰਕੇ ਔਰ ਅਸੀਂ ਇਹ ਜਿਹੜੀ ਆ ਦੁਬਾਰਾ ਜਿਹੜੀ ਆ ਸਭ ਪਬਲਿਕ ਨੂੰ ਇਕੱਠਾ ਕੀਤਾ ਜਾਏਗਾ ਔਰ ਅੱਗੇ ਜਿਹੜੀ ਆ ਇਹਨਾਂ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਜਾਏਗੀ ਹallelujah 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 ਅਸੀਂ ਗਲੋਬਲ ਕ੍ਰਿਸ਼ਚਨ ਐਕਸ਼ਨ ਕਮੇਟੀ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਆ ਸਾਡੇ ਇੰਟਰਨੈਸ਼ਨਲ ਪ੍ਰਧਾਨ ਸ੍ਰੀ ਜਤਿੰਦਰ ਮਸੀਹ ਗੋਰੰਗਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਅੱਜ ਅਸੀਂ ਐਸਐਸਪੀ ਦਫ਼ਤਰ ਬਟਾਲਾ ਦੇ ਵਿੱਚ ਅਸੀਂ ਮੰਗ ਪੱਤਰ ਦਿੱਤਾ ਆ ਜਿਹਦੇ ਵਿੱਚ ਇੱਕ ਪਾਸਾ ਰੈਪਰ ਆ ਜਿਹਦੇ ਵਿੱਚ ਉਹ ਗੰਦਾ ਰਹਾ ਬੋਲ ਕੇ ਜਿਹਦੇ ਵਿੱਚ ਬਾਈਬਲ ਸ਼ਬਦ ਨੂੰ ਵਿੱਚ ਲੈ ਕੇ ਔਰ ਜਿਦਾ ਤੁਹਾਨੂੰ ਪਤਾ ਹੈ ਫੱਕ ਨਾਂ ਦਾ ਵਿੱਚ ਵਰਡ ਨੂੰ ਯੂਜ਼ ਕੀਤਾ ਉਸ ਰੈਪਰ ਨੇ ਜਿਹਦੇ ਵਿੱਚ ਸਾਈ ਕਮਿਊਨਿਟੀ ਨਾ ਕ੍ਰਿਸ਼ਚਨ ਕਮਿਊਨਿਟੀ ਨੇ ਅਪਨੇ ਹਿਰਦੇ ਬਲੁੰਦਰੇ ਗਏ ਨੇ ਅਸੀਂ ਮੰਗ ਕਰਦੇ ਆ ਸਰਕਾਰ ਕੋਲ ਇਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਸੀਂ 2 ਦਿਨ ਦਾ ਇਹਨਾਂ ਨੂੰ ਟਾਈਮ ਦਿੰਦੇ ਆ ਪ੍ਰਸ਼ਾਸਨ ਨੂੰ ਜੇਕਰ ਨਹੀਂ ਕਾਨੂੰਨੀ ਕਾਰਵਾਈ ਕਰਨਗੇ ਐਸਆਈ ਪਾਈਚਾਰਾ ਛੜਕਾ ਤੇ ਉਤਰੇਗਾ ਔਰ ਗਲੋਬਲ ਕ੍ਰਿਕਨ ਐਕਸ਼ਨ ਕਮੇਟੀ ਇਹਦਾ ਤਿੱਖਾ ਸੰਘਰਸ਼ ਕਰੇਗੀ ਇਹ ਗੱਲ ਜਿਹੜੇ ਕਿ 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 ਸੋਸ਼ਲ ਮੀਡੀਆ ਤੇ ਬੋਲ ਰਾਜ ਵਿੱਚ ਗਲਤ ਬੋਲਿਆ ਜਾਂਦਾ ਤੇ ਸਿੱਖ ਜਨ ਭਾਈਚਾਰੇ ਨੂੰ ਕਿਉਂ ਟਾਰਗੇਟ ਕੀਤਾ ਵੇਖੋ ਜੀ ਜਿਹੜੀ ਕਮਿਊਨਿਟੀ ਜਦੋਂ ਉੱਪਰ ਨੂੰ ਜਾਂਦੀ ਹੈ ਨਾ ਹਰ ਬੰਦੇ ਨੂੰ ਲੰਦਾ ਕਿ ਆਪਣੇ ਆਪਣੇ ਧਰਮ ਵੀ ਬਧਾਈਏ ਉਸ ਧਰਮ ਨੂੰ ਟਾਰਗੇਟ ਕਰੀਏ ਅਸੀਂ ਉੱਪਰ ਨੂੰ ਜਾ ਕੇ ਜਿਸ ਬੰਦਾ ਥੱਲੇ ਨੂੰ ਹੋਵੇ ਉੱਪਰ ਜਾਣ ਦੀ ਕੋਸ਼ਿਸ਼ ਕਰਦਾ ਹੈ ਤੇ ਇਸੇ ਕਰਕੇ ਧਰਮ ਦੇ ਜਨ ਸਾਡੇ ਅਸਾਈ ਧਰਮ ਨੂੰ ਇਹ ਪਹਿਲ ਦੇ ਅੰਦਾਜ਼ ਤੇ ਅੱਗੇ ਲਾ ਕੇ ਆਪਣੇ ਵੀਰਤੀ ਵਧਾਉਣਾ ਚਾਹੁੰਦੇ ਆ ਅਸੀਂ ਸਰਕਾਰ ਨੂੰ ਬੋਲਣਾ ਚਾਹੁੰਦੇ ਆ ਕਿ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਾਡੇ ਜਦੋਂ ਬਾਰ ਬਾਰ ਇਹ ਧਰਮ ਨੂੰ ਟਾਰਗੇਟ ਕਰਦੇ ਨੇ ਜੇਕਰ ਨਹੀਂ ਇਹ ਬੰਦ ਕਰਨਗੇ ਅਸਾਈ ਪਈ ਚੜਾ ਫਰ ਪੰਜਾਬ ਬੰਦ ਕਰਕੇ ਹਰ ਸ਼ਰਕਾ ਦੇ ਉੱਤੇਗਾ ਨੈਸ਼ਨਲ ਹਾਈਵੇ ਬੰਦ ਕਰੇਗਾ ਕਾਲਾ ਦੇ ਵਿੱਚ ਪ੍ਰੈਸ ਕੀਤਾ ਗਿਆ ਹੋਰ ਪੰਜਾਬ ਦੇ ਕਿਹੜੇ ਕਿਹੜੇ ਇਸ਼ਾਰਾ ਦੇਖੋ ਜੀ ਪਿੰਡਾ ਹੰਡਾ ਜਿਹੜਾ ਮੰਗ ਪੱਤਰ ਹੈ ਤੇ ਬਟਾਲਾ ਸ਼ਹਿਰ ਦੇ ਵਿੱਚ ਦਿੱਤਾ ਗਿਆ ਜੇਕਰ ਇੱਥੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਵੇਗੀ ਅਸੀਂ ਪੂਰੇ ਪੰਜਾਬ ਦੇ ਵਿੱਚ ਕਾਲ ਕੀਤੀ ਜਾਵੇਗੀ ਕਿ ਸਾਰੇ ਹਾਈਵੇ ਜਾਮ ਹੋਣਗੇ ਪਰ ਅਸੀਂ ਸਾਡ ਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਹੈ ਸਾਡੀ 2 ਦਿਨ ਦੇ ਵਿੱਚ ਇਹ ਕਾਰਵਾਈ ਹੋਲੇ ਗਿਆ ਭਾ ਇਹ ਗੱਲ ਕਿ ਤੁਹਾਨੂੰ ਦਿੱਤੀ ਜਾਵੇਗੀ ਜੇਕਰ ਨਹੀਂ ਦਿੱਤੇ ਤਾਂ ਸਾਡੀ ਅਸੀਂ ਇਹਨਾਂ ਤੇ ਜੋ ਵੀ ਸਾਡਾ ਸੰਘਾ ਤਿੱਖਾ ਸੰਘਰਸ਼ ਅਸੀਂ ਕੀਤਾ ਜਾਵੇਗਾ